8-9 ਸਾਲ ਦੇ ਬੱਚਿਆਂ ਨੇ ਤੇ ਬੱਚੀਆਂ ਨੇ ਆਪਣੇ ਪਿਛਲੇ ਜਨਮ ਦੀ ਸਿਮਰਤੀ ਦੇਤੇ ਬਹੁਤ ਵੱਡੀ ਕਿਤਾਬ ਲਿਖੀ ਹੈ। ਬੜੀ ਮਹਿੰਗੀ ਕਿਤਾਬ ਉਹਦੀ ਕੀਮਤ ਮੈਂ 2200 ਲਿਖੀ ਦੇਖੀ 2200 ਰੁਪਏ। ਇਹ ਤੇ ਅਰਥੀ ਚੁੱਕਣ ਲੱਗੇ ਆ ਤੇ ਹਿਲਣ ਲੱਗੇ। ਜ਼ਿੰਦਗੀ ਉਹਨਾਂ ਦੀ ਬਦਲ ਗਈ ਬਿਲਕੁਲ ਫਕੀਰ ਬਣ ਗਏ। ਮੈਨੂੰ ਕਹਿਣ ਲੱਗੇ ਮਸਕਿਨ ਜੀ ਬੜਾ ਕੁਝ ਦੇਖ ਲਿਆ ਮੈਂ। ਇਸ ਦੇ ਉੱਤੇ ਕੁਝ ਫਿਰ ਸਾਇੰਟਿਸਟ ਅੱਗੇ ਆਏ ਨੇ। ਸਿਮਰਤੀ ਪਿਛਲੇ ਜਨਮ ਤੱਕ ਵੀ ਚੱਲੀ ਗਈ। ਆਰਥ ਵਿੱਚ ਬਹੁਤ ਸਾਰੀਆਂ ਘਟਨਾਵਾਂ ਘਟਨੀਆਂ ਨੇ ਔਰ ਹੋਰ ਮੁਲਕਾਂ ਦੇ ਵਿੱਚ ਵੀ ਕਿ 8-9 ਸਾਲ ਦੇ ਬੱਚਿਆਂ ਨੇ ਤੇ ਬੱਚੀਆਂ ਨੇ ਆਪਣੇ ਪਿਛਲੇ ਜਨਮ ਦੀ ਸਿਮਰਤੀ ਦੱਸੀ ਹੈ ਔਰ ਹੈਰਾਨਗੀ ਹੈ ਡਾਕਟਰ ਸਤਵੰਦ ਕੋਰ ਬੈਂਗਲੌਰ ਦੇਸ ਉਹਨਾਂ ਨੇ ਇਸ ਦੇ ਤੇ ਬਹੁਤ ਵੱਡੀ ਕਿਤਾਬ ਲਿਖੀ ਹੈ ਬੜੀ ਮਹਿੰਗੀ ਕਿਤਾਬ ਉਹਦੀ ਕੀਮਤ ਮੈਂ 2200 ਲਿਖੀ ਦੇਖੀ 2200 ਰੁਪਏ ਨੋ ਉਹਨੇ ਭੇਟ ਕੀਤੀ ਗੁਰਦੁਆਰੇ ਇੱਕ ਸੰਸਥਾ ਬਣੀ ਹੋਈ ਹੈ ਜਿਹੜੇ ਬੰਦੇ ਮਰ ਜਾਂਦੇ ਨੇ ਪਰ 5-7 ਘੰਟਿਆਂ ਬਾਅਦ ਫਿਰ ਖੜੇ ਹੋ ਜਾਂਦੇ ਨੇ ਕਿ ਕੁਝ ਦਸਣ ਲੱਗ ਪੈਂਦੇ ਨੇ ਪਿਛੋਕ ਜੋ ਉਹਨਾਂ ਨਾਲ ਹੋਇਆ ਡਾਕਟਰਾਂ ਨੇ ਸੱਡ ਪੇਟ ਦੇ ਦਿੱਤਾ ਮਰ ਗਏ ਖਤਮ ਲੇਕਿਨ ਫਿਰ ਜੀ ਉੱਠੇ ਇਸ ਤਰ੍ਹਾਂ ਦੀ ਘਟਨਾ ਇਹ ਹਲਦਵਾਨੀ ਚ ਵੀ ਮੈਂ ਦੇਖੀ ਸੀ ਬਾਬਾ ਬਿਸ਼ਨ ਸਿੰਘ ਡਰਾਈਵਰ ਸਨ ਕੰਮਕਾਰ ਛੱਡ ਬੈਠੇ ਸਨ ਗੁਜ਼ਰ ਗਏ ਲੇਕਿਨ ਸ਼ਾਮ ਨੂੰ ਜਿਵੇਂ ਅਰਥੀ ਕੱਢਣ ਲੱਗੇ ਤੇ ਹਿਲ ਪਏ ਐ ਤੁਹਾਨੂੰ ਉਥੋਂ ਦੀ ਘਟਨਾ ਮੈਂ ਦੱਸਦਾ ਇਸ ਤਰ੍ਹਾਂ ਦੀ ਬਥੇਰੀਆਂ ਘਟਨਾਵਾਂ ਘਟੀਆਂ ਨੇ ਜਦ ਹਿਲੇ ਹੈ ਤੇ ਨਾਲ ਦੇ ਸਾਰੇ ਡੰਗ ਰਹਿ ਗਏ ਤੇ ਤੇ ਅਰਥੀ ਚੁੱਕਣ ਲੱਗੇ ਤੇ ਹਿਲਣ ਲੱਗ ਪਏ ਦੰਬ ਵੀ ਚੱਲਣ ਲੱਗ ਪਿਆ ਖੋਲਿਆ ਕਫਨ ਰੰਧਾ ਅੱਖਾਂ ਖੁੱਲ ਗਏ ਬੈਠ ਗਏ ਜ਼ਿੰਦਗੀ ਉਹਨਾਂ ਦੀ ਬਦਲ ਗਈ ਬਿਲਕੁਲ ਫਕੀਰ ਬਣ ਗਏ 24 ਘੰਟਿਆਂ 'ਚ 8 8 9 9 ਘੰਟੇ ਗੁਰਦੁਆਰੇ ਹੀ ਬੈਠੇ ਰਹਿੰਦੇ ਮੈਨੂੰ ਕਹਿਣ ਲੱਗੇ ਮਸਕਿਨ ਜੀ ਬੜਾ ਕੁਝ ਦੇਖ ਲਿਆ ਮੈਂ ਥੋੜੇ ਜਿਹਾ 5-7 ਘੰਟਿਆਂ 'ਚ ਮੈਨੂੰ ਵਾਪਸ ਕੀਤਾ ਗਿਆ 68 ਗੋਦਾਮ ਉਥੋਂ 4 ਮੀਲ ਦੀ ਦੂਰੀ ਤੇ ਇਕ ਦੂਜਾ ਹੀ ਇਸੇ ਇਨਾਮ ਦਾ ਉਹਦੀ ਡੈਥ ਹੋ ਗਈ ਉਹ ਮਰ ਗਿਆ ਅਚਨ ਚੇਤ ਖੜੇ ਖੜੇ ਮੈਂ ਕਹ ਪ੍ਰਕਿਰਤੀ ਚ ਇਸ ਤਰ੍ਹਾਂ ਵੀ ਹੋ ਜਾਂਦਾ ਹੈ ਐਸਾ ਵੀ ਹੋ ਜਾਂਦਾ ਹੈ ਐਸੇ ਮਨੁੱਖਾਂ ਨੇ ਜੋ ਕੁਝ ਦਸਿਆ ਉਸ ਕਿਤਾਬ ਦੇ ਸਭ ਕੁਝ ਇਹੀ ਲਿਖਿਆ ਹੋਇਆ ਹੈ ਉਹਨਾਂ ਨੇ ਸੰਗ੍ਰਹਿ ਕੀਤਾ ਇਸ ਸੰਸਥਾ ਨੂੰ ਇਹ ਅਮਰੀਕਾ ਤੋਂ ਮਿਲਦੀ ਉਥੋਂ ਦੇ ਸਾਇੰਟਿਸਟ ਜਾਣਨਾ ਚਾਹੁੰਦੇ ਨੇ ਇਹਦੇ ਵਿੱਚ ਕਿੰਨੀ ਕੁ ਸਚਾਈ ਹੈ ਔਰ ਇਹ ਕੀ ਹੈ ਇਹ ਵਾਸਤਵ ਕੀ ਹੈ ਗਾਲਬਨ 15 16 ਸਾਲ ਬਹੁਤ ਵੱਡੀ ਘਟਨਾ ਘਟੀ ਕਾਨਪੁਰ ਦੇਚ ਔਰ ਇਹ ਤੇ ਚੁਕੇ ਪੇਪਰਾਂ ਚ ਆ ਗਈ ਲਗਾਤਾਰ ਕਿਸੇ ਡਾਕਟਰ ਨੇ ਲਖਨਊ ਦੇਚ ਆਪਣੀ ਪਤਨੀ ਨੂੰ ਜ਼ਹਿਰ ਦਾ ਟਿਕਾ ਦੇ ਕੇ ਮਾਰ ਦਿੱਤਾ ਇੱਕ ਘਟਨਾ ਬਕਸੇ 'ਚ ਬੰਦ ਕਰਕੇ ਗੰਗਾ 'ਚ ਛੁੱਟਣ ਦੀ ਕੋਸ਼ਿਸ਼ ਕੀਤੀ ਟ੍ਰੇਨ ਦੇ ਰਾਹੀਂ ਬਕਸਾ ਜਿਹੜਾ ਸੀ ਉਹ ਕਿਧਰੇ ਕਿਨਾਰੇ ਤੇ ਪਿਆ ਰਹਿ ਗਿਆ ਨਹੀਂ ਜਮਨਾ ਦੇ 'ਚ ਗਹਿਰੇ ਪਾਣੀ 'ਚ ਗਿਆ ਗੰਗਾ ਦੇ 'ਚ ਟ੍ਰੇਨ ਉੱਪਰੋਂ ਲੰਗੀ ਫਿਰ ਚੰਗਾ ਰੋਲਾ ਰੱਬਾ ਪਿਆ ਮੁਜਰਮ ਨਿਰਦੋਸ਼ ਕੋਈ ਸਬੂਤ ਨਹੀਂ ਕੁਛ ਨਹੀਂ ਕੋਈ 11 ਸਾਲਾਂ ਬਾਅਦ ਇੱਕ 8 ਸਾਲ ਦੀ ਬੱਚੀ ਕਹਿਣ ਲੱਗੀ ਨਾਲ ਕਾਨਪੁਰ ਦੇ ਇੱਕ ਪਿੰਡੇ ਚ ਉਸਦਾ ਜਨਮ ਹੋਇਆ ਜੋ ਅਖਬਾਰਾਂ ਚ ਬੜਾ ਰੋਲਾ ਪਿਆ ਮੈਂ ਡਾਕਟਰ ਦੀ ਪਤਨੀ ਮੈਨੂੰ ਜ਼ਹਿਰ ਦਾ ਟੀਕਾ ਦੇ ਕੇ ਮਾਰਿਆ ਉੱਥੇ ਮੇਰੀਆਂ ਇੰਨੀਆਂ ਸਾੜੀਆਂ ਪਈਆਂ ਨੇ ਇਤਨਾ ਗਹਿਣਾ ਪਿਆ ਇਹ ਜਿਹੜੇ ਵੱਡੇ ਵੱਡੇ ਅਖਬਾਰ ਫਰੰਟ ਪੇਜ ਦੇ ਉੱਤੇ ਖਬਰ ਉਸ ਪਿੰਡ ਦੇ ਵਿੱਚ ਬੜਾ ਰਸ ਜਿਹੜੀਆਂ ਉਸ ਨੇ ਸਾਰੀਆਂ ਕਹਾਣੀਆਂ ਤੇ ਸਾਰੀਆਂ ਚੀਜ਼ਾਂ ਦੱਸਿਆ ਬਿਲਕੁਲ ਸਹੀ ਬਿਲਕੁਲ ਸਹੀ ਇਸ ਦੇ ਉੱਤੇ ਕੁਝ ਫਿਰ ਸੈਂਟਿਸਟ ਅੱਗੇ ਆਏ ਨੇ ਵੀ ਸਿਮਰਤੀ ਪਿਛਲੇ ਜਨਮ ਤੱਕ ਵੀ ਚਲੀ ਗਈ ਯਾਦ ਪਿਛਲੇ ਜਨਮ ਤੱਕ ਵੀ ਚੱਲੇ ਗਏ ਪਰ ਕਮ ਸੇ ਕਮ 6 ਮਹੀਨੇ ਦਸਦੀ ਰਹੀ ਉਸ ਤੋਂ ਬਾਅਦ ਕਾਨੂੰਨ ਵਿੱਚ ਐਸੀ ਕੋਈ ਜਦ ਨਹੀਂ ਕਿ ਅਗਲੇ ਜਨਮ ਵਿੱਚ ਕੋਈ ਕਿਸੇ ਨੂੰ ਮੁਜਰਮ ਹੋਣ ਦਾ ਇਲਜ਼ਾਮ ਲਾਵੇ ਤੇ ਉਸ ਨੂੰ ਸਜ਼ਾ ਦਿੱਤੀ ਜਾਵੇ ਇਸ ਤਰ੍ਹਾਂ ਦਾ ਕੋਈ ਵਿਧਾਨ ਨਹੀਂ ਕਾਨੂੰਨ ਕਮ ਸੇ ਕਮ 150 ਬੱਚੇ ਤੇ ਬੱਚੀਆਂ ਜਿਹਨੇ ਆਪਣਾ ਪਿਛੋਕੜ ਦੱਸਿਆ ਉਸ ਕਿਤਾਬ ਵਿੱਚ ਉਹਨਾਂ ਦਾ ਨਾਮ ਤੇ ਐਡਰੈਸ ਦੂਰਦਰਸ਼ਨ ਤੇ ਕੋਈ ਇੱਕ ਸਾਲ ਅਨਹੋਣੀ ਨਾਮ ਦਾ ਇੱਕ ਸੀਰੀਅਲ ਚੱਲਦਾ ਰਿਹਾ ਅਨਹੋਣੀ ਉਹਦੇ ਚ ਦਿਖਾਉਂਦੇ ਰਹੇ ਉਸ ਕਿਤਾਬੇ ਜੋ ਕੁਝ ਲਿਖਿਆ ਹੋਇਆ ਉਹਦੇ ਆਧਾਰ ਤੇ ਸਭ ਕੁਝ ਦਿਖਾਉਂਦੇ ਰਹੇ ਫਿਰ ਮਰ ਕੇ 8-10 ਘੰਟਿਆਂ ਬਾਅਦ ਜੋ ਜੀ ਉਹ ਠੇ ਫਿਰ ਤੇ ਫਿਰ ਦੱਸਦੇ ਨੇ ਕੀ ਕੁਝ ਹੋਇਆ ਉਹਨਾਂ ਦੇ ਨਾਮ ਨੇ ਤੇ ਐਡਰੈਸ ਨੇ ਉਸ ਕਿਤਾਬ ਦੇ ਖੁਸ਼ਕਿਸਮਤੀ ਹੈ ਇਸ ਦੀ ਲੇਖਕਾ ਇੱਕ ਸਿੱਖ ਬੱਚੀ ਹੈ ਡਾਕਟਰ ਸਤਵੰਦ ਬੈਂਗਲੌਰ ਦੇ ਉਹਨੇ ਬੈਂਗਲੌਰੇ ਕਿਤਾਬ ਸੰਗਤ ਦੇ ਚ ਮੀਟ ਕੀਤੀ ਕਹਿੰਦੇ ਕਿ ਗੈਨੇ ਜੀ ਇਹ ਤੇ ਬਹੁਤ ਵੱਡਾ ਹੋਵੇ ਗਿਆਨ ਹੈ ਇਹ ਤੇ ਰੱਬ ਦੀ ਬਹੁਤ ਵੱਡੀ ਲੇਲਾ ਹੈ ਸਿਮਰਤੀ ਦਾ ਕੋਈ ਆਪਾਸ ਅੰਦਾਜ਼ਾ ਨਹੀਂ ਲਾ ਸਕਦਾ ਮਨੁੱਖ ਦੀ ਜਿਹੜੀ ਸਿਮਰਤੀ ਹੈ ਅਸੀਂ ਮੰਨਦੇ ਹਾਂ ਅਨੰਤ ਅਨੰਤ ਹੈ ਅਨੰਤ ਜਨਮਾਂ ਦੀਆਂ ਅੰਦਰ ਸਿਮਰਤੀਆਂ ਪਈਆਂ ਹੁਣ ਜਿਹੜੀ ਗੱਲ ਮੈਂ ਕਹਿਣ ਲੱਗਾ ਉਹਨੂੰ ਧਿਆਨ ਨਾਲ ਸੁਣਨਾ ਸਿਮਰਤੀ ਦੇ ਵਿੱਚ ਦੁੱਖ ਵੀ ਪਿਆ ਹੈ ਸੁੱਖ ਵੀ ਪਿਆ ਹੈ ਉਸ ਸਿਮਰਤੀ ਦੇ ਵਿੱਚ ਪਰਿਵਾਰ ਦੀਆਂ ਯਾਦਾਂ ਨੇ ਪਰਿਵਾਰ ਦੇ ਵਿਛੋੜੇ ਦੀਆਂ ਆਈਆਂ ਉਸ ਸਿਮਰਤੀ ਦੇ ਧੰਨ ਦੇ ਮਿਲਣ ਦੀਆਂ ਯਾਦਾਂ ਨੇ ਤੇ ਧੰਨ ਦੇ ਜਾਣ ਦੀਆਂ ਯਾਦਾਂ ਹੈ ਦੁੱਖ ਸੁੱਖ ਦੀਆਂ ਯਾਦਾਂ ਮਿਲੀ ਸੀ ਪ੍ਰਭਤਾ ਤੇ ਬੜਾ ਸੁੱਖ ਮਿਲਿਆ ਤੋਂ ਅੰਦਰ ਸਿਮਰਤੀ ਦਾ ਅੰਗ ਬਣ ਗਈ ਚਲੀ ਗਈ ਪ੍ਰਭਤਾ ਤੇ ਬੜਾ ਦੁੱਖ ਮਿਲਿਆ ਸਿਮਰਤੀ ਦਾ ਹਿੱਸਾ ਬਣ ਗਈ ਇਹ ਸਾਰੀਆਂ ਯਾਦਾਂ ਹਨ ਪਰ ਉਹਨਾਂ ਨੇ ਮੈਨੂੰ ਦੱਸਿਆ ਇਸ ਸਿਮਰਤੀ ਦੇ ਪਰਮਾਤਮਾ ਦੀ ਕੋਈ ਯਾਦ ਇਹ ਜੋ ਸਿਮਰਤियां ਲਬੀਆਂ ਸਿਮਰਤੀ ਦੇ ਗਹਿਰੇ ਤੋਂ ਗਹਿਰੇ ਤਨ ਦੇ ਚ ਵੀ ਚਲੇ ਜਾਈਏ ਦੁੱਖਾਂ ਦੀ ਯਾਦ ਹੈ ਸੁੱਖਾਂ ਦੀ ਯਾਦ ਹੈ ਪਰਮਾਤਮਾ ਦੀ ਯਾਦ ਕੋ